ਸੋ ਸੂਬੇ ਭਰ ਦੇ ਵਿੱਚ ਲੋਕ ਨੇ ਜਿਹੜੇ ਲੋਹੜੀ ਦਾ ਤਿਉਹਾਰ ਹੈ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ ਨੇ। ਸੋ ਉੱਥੇ ਹੀ ਵੱਖਰੀਆਂ ਤਸਵੀਰਾਂ ਨੇ ਜਿਹੜੀਆਂ ਉਹ ਭਵਾਨੀਗੜ੍ਹ ਤੋਂ ਦੇਖਣ ਨੂੰ ਮਿਲ ਰਹੀਆਂ ਨੇ। ਸੋ ਜਿੱਥੇ ਮਹੱਲਾ ਨਿਵਾਸੀਆਂ ਦੇ ਵੱਲੋਂ ਇਕੱਤਰ ਹੋ ਕੇ ਜਿਹੜਾ ਲੋਹੜੀ ਦਾ ਤਿਉਹਾਰ ਹੈ ਜਿਹੜਾ ਉਹ ਧਰਨੇ ਦੇ ਵਿੱਚ ਹੈ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮਹੱਲਾ ਨਿਵਾਸੀ ਨੇ ਜਿਹੜੇ ਇਕੱਤਰ ਹੋਏ ਨੇ ਤੇ ਜਿਸ ਤਰ੍ਹਾਂ ਤਿਉਹਾਰ ਦੇ ਲੋਹੜੀ ਦੇ ਤਿਉਹਾਰ ਤੇ ਜਿਸ ਤਰ੍ਹਾਂ ਵੀ ਰਸਮਾਂ ਨੇ ਜਿਹੜੀਆਂ ਉਹ ਨਿਭਾਈਆਂ ਜਾਂਦੀਆਂ ਨੇ, ਉਸੇ ਤਰ੍ਹਾਂ ਹੀ ਮਹੱਲਾ ਨਿਵਾਸੀਆਂ ਦੇ ਵੱਲੋਂ ਇਕੱਤਰ ਹੋ ਕੇ ਜਿਹੜੀਆਂ ਰਸਮਾਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ। ਸੋ ਇਸ ਮੌਕੇ ਹੋਰ ਵੀ ਕੀ ਕਹਿਣਾ ਹੈ ਮਹੱਲਾ ਨਿਵਾਸੀਆਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਚੁੱਲ੍ਹੇ ਪਾਵੇ ਦਲਿੱਦਰ ਜਾਵੇ, ਜੀਓ ਦੀ ਜੜ ਚੁੱਲ੍ਹੇ ਪਾਵੇ। ਆਹ ਦੇਖ ਲਓ ਵੀ ਅੱਜ ਹਰ ਇੱਕ ਬੰਦਾ ਆਪਦੇ ਪਰਿਵਾਰ ਦੇ ਵਿੱਚ ਆਪਦੇ ਘਰੇ ਬੈਠ ਕੇ ਲੋਹੜੀ ਮਨਾ ਰਿਹਾ ਹੈ, ਪਰ ਇੱਕ ਬੰਦੇ ਤੇ ਇੱਕ ਪ੍ਰਸ਼ਾਸਨ ਨੇ ਆ ਕਿੰਨੇ ਪਰਿਵਾਰਾਂ ਨੂੰ ਅੱਜ ਆਪਦੇ ਘਰ ਤੋਂ ਦੂਰ ਰਹਿ ਕੇ ਇੱਥੇ ਸੰਘਰਸ਼ ਦੇ ਵਿੱਚ ਸਾਨੂੰ ਲੋਹੜੀ ਮਨਾਉਣ ਲਈ ਮਜਬੂਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੇਮ ਕਨਸੈਪਟ।
ਤੇ ਲੋਕ ਆਪਣਾ ਜਿਹੜਾ ਤਿਉਹਾਰ ਹੈ, ਲੋਹੜੀ ਦਾ ਤਿਉਹਾਰ ਹੈ, ਖੁਸ਼ੀਆਂ ਨਾਲ ਘਰੇ ਮਨਾ ਰਹੇ, ਲੇਕਿਨ ਤੁਸੀਂ ਇੱਕ ਪ੍ਰੋਟੈਸਟ ਦੇ ਵਿੱਚ ਮਨਾ ਰਹੇ ਹੋ, ਕੀ ਗੱਲਬਾਤ ਹੈ?
ਦੇਖੋ ਜੀ, ਇੱਕ ਹਫ਼ਤੇ ਤੋਂ ਸਾਡਾ ਜਿਹੜਾ ਇਹ ਸੰਘਰਸ਼ ਹੈ ਲਗਾਤਾਰ ਜਾਰੀ ਹੈ। ਜੀਓ ਕੰਪਨੀ ਦੇ ਵੱਲੋਂ ਇੱਕ ਪਰਿਵਾਰ ਨਾਲ ਸਹਿਮਤੀ ਕਰਕੇ ਇੱਥੇ ਪੂਰਾ ਮਤਲਬ ਸੰਘਣੀ ਆਬਾਦੀ ਵਾਲਾ ਜਿਹੜਾ ਇਲਾਕਾ ਹੈ, ਉੱਥੇ ਜ਼ਬਰਦਸਤੀ ਟਾਵਰ ਲਾਇਆ ਜਾ ਰਿਹਾ। ਲੋਕਾਂ ਵੱਲੋਂ ਜ਼ਬਰਦਸਤ ਉਹਦਾ ਵਿਰੋਧ ਹੈ। ਜਿਹੜਾ ਇਹ ਘਰ ਹੈ, ਇਹਦੇ ਨੇੜੇ ਨਿਰਾਲੇ ਬਾਬਾ ਮੰਦਿਰ ਤੇ ਪਸ਼ੂ ਪੰਛੀ ਹਸਪਤਾਲ ਵੀ ਹੈ। ਤੇ ਮਤਲਬ ਲੋਕਾਂ ਦੇ ਰੋਸ ਦੇ ਬਾਵਜੂਦ, ਸਭ ਕੁਝ ਦੇ ਬਾਵਜੂਦ ਵੀ ਜੀਓ ਕੰਪਨੀ ਹੈ ਜਿਹੜੀ ਤੇ ਉਹ ਧੱਕਾ ਕਰ ਰਹੀ ਹੈ, ਟਾਵਰ ਲਾ ਰਹੀ ਹੈ ਤੇ ਪ੍ਰਸ਼ਾਸਨ ਹੈ ਜਿਹੜਾ ਉਹ ਸਾਡੀ ਕੋਈ ਵੀ ਮਦਦ ਨਹੀਂ ਕਰ ਰਿਹਾ। ਤੇ ਜਿਹੜੀ ਇਹ ਕਾਰਪੋਰੇਟ ਘਰਾਣੇ ਨੇ, ਇਹਨਾਂ ਤੇ ਅੰਗਰੇਜ਼ਾਂ ਦੇ ਵਿੱਚ ਮੈਂ ਕੋਈ ਫਰਕ ਨਹੀਂ ਸਮਝਦਾ, ਕਿਉਂਕਿ ਪਹਿਲਾਂ ਵੀ ਇਹੀ ਕੰਮ ਸੀ, ਪਾੜੋ ਤੇ ਰਾਜ ਕਰੋ। ਤੇ ਇਹ ਵੀ ਕੀ ਕਰ ਰਹੇ ਨੇ ਜੀ, ਪਾੜ ਕੇ ਸਾਨੂੰ ਇੱਕ ਘਰ ਨੂੰ ਜਿਵੇਂ ਮਤਲਬ ਇਨਕਮ ਦਾ ਸੋਰਸ ਦਿਖਾ ਕੇ ਤੇ ਉਹਦੇ ਘਰੇ ਟਾਵਰ ਲਵਾ ਕੇ, ਬਾਕੀ ਜਿਹੜਾ ਪੰਜ ਸੌ ਘਰ ਹੈ ਉਹਦੇ, ਇੱਕ ਮਹੱਲਾ ਨਹੀਂ ਹੈਗਾ ਜੀ, ਚਾਰ ਪੰਜ ਮਹੱਲੇ ਨੇ, ਉਹਨਾਂ ਲੋਕਾਂ ਨੂੰ ਇਹਨਾਂ ਨੇ ਦੁਖੀ ਕਰਤਾ।
ਅੱਜ ਤੁਸੀਂ ਲੋਹੜੀ ਦਾ ਤਿਉਹਾਰ ਮਨਾ ਰਹੇ ਹੋ, ਅਸੀਂ ਦੇਖ ਰਹੇ ਹਾਂ ਸਾਰੇ ਮੁਹੱਲੇ ਵਾਸੀ ਇਕੱਠੇ ਹੋਏ ਨੇਗੇ। ਜਿਸ ਤਰ੍ਹਾਂ ਸਾਰੀਆਂ ਰਸਮਾਂ ਹੁੰਦੀਆਂ ਨੇ, ਉਸੇ ਤਰ੍ਹਾਂ ਰਸਮਾਂ ਜਿਹੜੀ।
ਦੇਖੋ ਜੀ, ਲੋਹੜੀ ਦਾ ਤਿਉਹਾਰ ਤਾਂ ਸਾਰੇ ਆਪਾਂ ਨੂੰ ਮਨਾਉਣੇ ਚਾਹੀਦੇ ਨੇ, ਰਲ ਮਿਲ ਕੇ ਮਨਾਉਣੇ ਚਾਹੀਦੇ ਨੇ, ਵਧੀਆ ਗੱਲ ਹੈ, ਆਪਦੇ ਆਪਦੇ ਘਰਾਂ 'ਚ ਹੀ ਮਨਾਉਂਦੇ ਆ। ਪਰ ਜਿਹੜੀ ਇਹ ਲੋਹੜੀ ਅਸੀਂ ਮਨਾਈ ਹੈ, ਇਹ ਕੋਈ ਖੁਸ਼ੀ ਦੇ ਨਾਤੇ ਨਹੀਂ, ਅੱਜ ਇਹ ਰੋਸ ਭਰਪੂਰ ਲੋਹੜੀ ਅਸੀਂ ਨੇ ਮਨਾਈ ਹੈ, ਜਿਹਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਇਹ ਬਖਾਨ ਹੈ ਜਿਹੜੇ ਮਤਲਬ ਕਿਦਾ ਹੁੰਦੇ ਨੇ, ਕਿਹਾ ਕਿਹਾ ਜਾਂਦਾ ਹੁੰਦਾ ਲੋਹੜੀ ਦੇ ਵਿੱਚ ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ। ਪਰ ਸਾਡਾ ਜਿਹੜਾ ਕਥਨ ਹੈ ਉਹ ਇਹਦੇ ਬਿਲਕੁਲ ਅੱਜ ਉਹ ਕੀਤਾ ਅਸੀਂ ਨੇ, ਈਸਰ ਆਵੇ ਦਲਿੱਦਰ ਜਾਵੇ, ਜੀਓ ਦੀ ਜੜ ਚੁੱਲ੍ਹੇ ਪਾਵੇ। ਕਿਉਂਕਿ ਜਿਹੜੀ ਕੰਪਨੀ, ਅਸੀਂ ਉਹਦੀ ਸਹੂਲਤ ਨੂੰ ਕੀ ਵਧੀਆ ਮੰਨਾਂਗੇ, ਉਸਦੇ ਮੋਬਾਈਲ ਨੈਟਵਰਕ ਨੂੰ ਕੀ ਵਧੀਆ ਮੰਨਾਂਗੇ, ਜਿਹੜੇ ਸਾਡੇ ਰੋਸ ਦੇ ਬਾਵਜੂਦ ਸਾਡੇ ਸਿਰ ਤੇ ਹੀ ਮਤਲਬ ਟਾਵਰ ਲਗਾਉਣਾ ਚਾਹੁੰਦੇ ਨੇਗੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹੋ ਜਿਹੀ ਕੰਪਨੀ ਦੀ ਜੜ ਹੀ ਖਤਮ ਹੋ ਜੇ, ਜਿਹੜੀ ਲੋਕਾਂ ਨੂੰ ਲੋਕਾਂ ਨੂੰ ਸਿਰ ਲੋਕਾਂ ਦੇ ਸਿਰ ਕੁਚਲਣ ਵਾਸਤੇ ਮਤਲਬ ਤਿਆਰ ਕਰੀਆਂ ਨੇਗੀਆਂ ਇਹ ਕੰਪਨੀਆਂ ਨੇ।
ਲੰਮਾ ਸਮਾਂ ਹੋ ਗਿਆ ਤੁਹਾਨੂੰ ਪ੍ਰੋਟੈਸਟ ਕਰਦਿਆਂ ਨੂੰ, ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਾਲ ਕੋਈ ਗੱਲਬਾਤ?
ਨਹੀਂ ਨਹੀਂ ਜੀ, ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਮਜਬੂਰ ਨੇ, ਦੇਖਿਆ ਜਾ ਰਿਹਾ, ਕਿਉਂਕਿ ਜਿਹੜੀਆਂ ਸਰਕਾਰਾਂ ਦੀਆਂ ਪਾਲਿਸੀਆਂ ਨੇ ਉਹ ਲੋਕ ਹਿੱਤ ਵਾਲੀਆਂ ਨਹੀਂ ਹੈਗੀਆਂ, ਉਹ ਕਾਰਪੋਰੇਟ ਘਰਾਣਿਆਂ ਦੇ ਹਿੱਤਾਂ ਦੇ ਵਿੱਚ ਨੇ। ਤੇ ਸਰਕਾਰ ਦੀਆਂ ਪਾਲਿਸੀਆਂ ਦੇ ਵਿੱਚ ਸਾਫ਼ ਹੈ single window system. Single window system ਤਾਂ ਹੈਗਾ ਵੀ ਛੋਟੀਆਂ ਕੰਪਨੀਆਂ ਵਾਸਤੇ, ਜਿਵੇਂ ਮੈਨੇ ਕੋਈ ਛੋਟੇ ਰੁਜ਼ਗਾਰ ਆਪਣੇ ਚਾਲੂ ਕਰਨਾ ਹੈ, ਉਹਨਾਂ ਲਈ ਸਿੰਗਲ ਵਿੰਡੋ ਦਾ ਸਿਸਟਮ ਦਿੱਤਾ ਗਿਆ ਜੀ। ਪਰ ਇਹਦਾ ਫਾਇਦਾ ਮਤਲਬ ਛੋਟੇ ਉਦਯੋਗਪਤੀਆਂ ਨੂੰ ਨਹੀਂ ਹੈਗਾ, ਕਾਰਪੋਰੇਟ ਘਰਾਣਿਆਂ ਨੂੰ ਹੈ। ਉਹਨਾਂ ਦੇ ਲਾਇਸੈਂਸ ਨੇ ਜਿਹੜੇ ਮਤਲਬ ਸਿੱਧੇ ਉਹ ਬਣਦੇ ਨੇਗੇ ਸਿੰਗਲ ਵਿੰਡੋ ਸਿਸਟਮ ਰਾਹੀਂ। ਸਰਕਾਰ ਦੀਆਂ ਜਿਹੜੀਆਂ ਨੀਤੀਆਂ ਕਰਕੇ ਹੀ ਪ੍ਰਸ਼ਾਸਨ ਵੀ ਲੋਕਾਂ ਦੀ ਕੋਈ ਮਦਦ ਨਹੀਂ ਕਰ ਰਿਹਾ ਹੈਗਾ, ਉਹ ਉਲਟਾ ਮਤਲਬ ਉਹਨਾਂ ਦੀ ਕਾਰਪੋਰੇਟ ਘਰਾਣਿਆਂ ਦੀ ਹੀ ਵਕਾਲਤ ਕਰਦੇ ਨੇ। ਕਿਸੇ ਵੀ ਮਤਲਬ ਜੇ ਆਪਾਂ ਦਸ ਹਜ਼ਾਰ ਬੰਦੇ ਦੇ ਵਿੱਚ ਵੀ ਤੁਸੀਂ ਜਾ ਕੇ ਪੁੱਛੋਗੇ ਤਾਂ ਤੁਹਾਨੂੰ ਦਸ ਹਜ਼ਾਰ ਬੰਦੇ ਦੇ ਵਿੱਚੋਂ ਦਸ ਬੰਦੇ ਵੀ ਇਹ ਕਹਿਣਗੇ ਵੀ ਇਹਦੇ ਟਾਵਰ ਨੇ, ਚਾਹੇ ਉਹ ਪਹਿਲਾਂ ਸੀ ਚਾਹੇ ਨਵੇਂ ਲੱਗ ਰਹੇ ਨੇ, ਵੀ ਉਹਨਾਂ ਦੀ ਕੋਈ ਮਤਲਬ ਅਹ, ਹਾਨੀਕਾਰਕ ਨਹੀਂ ਹੈਗੇ। ਉਹ ਮਨੁੱਖੀ ਜੀਵਨ ਲਈ, ਜੀਵ ਜੰਤੂ ਲਈ ਸਭ ਤੋਂ ਮਨੁੱਖੀ ਕਹਿਣਗੇ ਕਿ ਇਹ ਮਨੁੱਖੀ ਜੀਵਨ ਤੇ ਜੀਵ ਜੰਤੂ ਲਈ ਹਾਨੀਕਾਰਕ ਨੇ। ਪਰ ਸਰਕਾਰਾਂ ਤੇ ਪ੍ਰਸ਼ਾਸਨ ਨੇ ਜਿਹੜੇ ਉਹ ਵਕਾਲਤ ਕਰਦੇ ਨੇ ਕਿ ਇਹ ਜਿਹੜੇ ਟਾਵਰ ਨੇ ਇਹਨਾਂ ਦਾ ਜੀ ਕੋਈ ਉਹ ਨਹੀਂ, ਇਹ ਲੋਕਾਂ ਦੇ ਮਨਾਂ ਦੇ ਵਿੱਚ ਵੈਸੀ ਖੌਫ ਹੈ। ਜਦੋਂ ਸਾਡੇ ਮਨਾਂ ਦੇ ਵਿੱਚ, ਲੋਕਾਂ ਦੇ ਮਨਾਂ ਦੇ ਵਿੱਚ ਖੌਫ ਹੈ ਤਾਂ ਸਰਕਾਰ ਨੂੰ ਲੋਕ ਪੱਖੀ ਫੈਸਲੇ ਲੈਣੇ ਚਾਹੀਦੇ ਨੇ। ਜੇ ਲੋਕਾਂ ਦਾ ਵਿਰੋਧ ਹੈ ਤਾਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਲੋਕਾਂ ਦਾ ਪੱਖ ਦੇਖਦੇ ਹੋਏ ਇਸ ਟਾਵਰ ਨੂੰ ਇੱਥੋਂ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਅੱਗੇ ਖੇਤ ਨੇ, ਖੇਤਾਂ ਦੇ ਵਿੱਚ ਸ਼ਿਫਟ ਕਰਨਾ ਕਰ ਦੇਣਾ ਚਾਹੀਦਾ। ਜਿੱਦ ਨਾਲ ਕਹਿੰਦੇ ਨਹੀਂ ਹੁੰਦੇ ਵੀ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜਾਮੰਦੀ ਕਰ ਲਓ ਨਿਬੜ ਜਾਂਦੇ ਨੇ। ਸੋ ਲੋਕਾਂ ਨਾਲ ਰਜਾਮੰਦੀ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਵੀ ਕਰਨੀ ਚਾਹੀਦੀ ਹੈ। ਤੇ ਮਕਾਨ ਮਾਲਕ ਨੂੰ ਤਾਂ ਲਾਲਚ ਹੈ ਜੀ, ਉਹਨੂੰ ਤਾਂ ਸੱਤਰ ਅੱਸੀ ਹਜ਼ਾਰ ਰੁਪਏ ਜਾਂ ਵੀਹ ਹਜ਼ਾਰ ਰੁਪਏ ਜੋ ਵੀ ਹੈਗਾ ਉਹਨੂੰ ਲਾਲਚ ਹੈ ਤੇ ਉਹ ਨਹੀਂ ਆਪਦੀ ਜਿੱਦ ਤੋਂ ਮੁੜ ਰਿਹਾ। ਪਰ ਲੋਕਾਂ ਦੇ ਰੋਸ ਤੇ ਵਿਰੋਧ ਨੂੰ ਦੇਖਦੇ ਹੋਏ, ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਪ੍ਰਸ਼ਾਸਨ ਤੇ ਸਰਕਾਰ ਨੂੰ ਇਸ ਟਾਵਰ ਨੂੰ ਇੱਥੋਂ ਸ਼ਿਫਟ ਕਰਕੇ ਅੱਗੇ ਖੇਤਾਂ ਦੇ ਵਿੱਚ ਲਗਾ ਦੇਣਾ।
ਕੀ ਨਾਮ ਹੈ ਜੀ?
ਅ, ਗੁਰਪ੍ਰੀਤ ਸਿੰਘ ਜੀ।
ਅਸੀਂ ਦੇਖਦੇ ਹਾਂ ਹਰ ਇੱਕ ਲੋਕ ਨੇ ਜਿਹੜਾ ਆਪਣਾ ਤਿਉਹਾਰ ਹੈ ਜਿਹੜਾ ਉਹ ਘਰਾਂ ਦੇ ਵਿੱਚ ਮਨਾ ਰਹੇ ਨੇ, ਤਿਉਹਾਰ ਤੁਸੀਂ ਇੱਕ ਧਰਨੇ ਦੇ ਵਿੱਚ ਮਨਾ ਰਹੇ ਹੋ।
ਬਿਲਕੁਲ ਸਰ, ਇਹ ਦਸ ਪੰਦਰਾਂ ਦਿਨ ਹੋ ਗਏ ਸਾਨੂੰ ਲਗਾਤਾਰ ਪ੍ਰੋਟੈਸਟ ਕਰਦਿਆਂ ਨੂੰ ਜੀ, ਜੋ ਕਿ ਇੱਥੇ ਸਾਡੇ ਘਰਾਂ ਲਵੇ ਇੱਕ ਜੀਓ ਦਾ ਟਾਵਰ ਲੱਗ ਰਿਹਾ ਜੋ ਪੂਰੇ ਹੀ ਰਿਹਾਇਸ਼ੀ ਏਰੀਏ ਦੇ ਵਿੱਚ ਹੈਗਾ। ਅਸੀਂ ਨੇ ਪ੍ਰਸ਼ਾਸਨ ਨੂੰ ਵੀ ਅਹ, ਕਾਫੀ ਵਾਰ ਮਤਲਬ ਕਿ ਜਾ ਕੇ ਧਿਆਨ ਚ ਲਿਆਂਦਾ, ਅਰਜ਼ੀਆਂ ਦਿੱਤੀਆਂ। ਸੋ ਇਹ ਤੁਹਾਨੂੰ ਪਤਾ ਵੀ ਕੋ- ਵੱਡੇ ਘਰਾਣਿਆਂ ਦਾ ਕੰਮ ਆ ਹਨਾ, ਉਹਦੇ ਕਰਕੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰਾਹ ਨਹੀਂ ਦਿੱਤਾ ਗਿਆ।
ਹੁਣ ਕਿਸ ਤਰ੍ਹਾਂ ਦੀ ਮੰਗ ਕੀਤੀ ਜਾਂਦੀ ਹੈ ਕਿ ਲੰਮਾ ਸਮਾਂ ਹੋ ਗਿਆ ਤੁਹਾਨੂੰ ਬੈਠੇ ਨੂੰ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ?
ਹਾਂ ਬਿਲਕੁਲ ਸਰ, ਹੋ ਰਹੀ ਹੈਗੀ। ਅਹ, ਅਹ, ਅਸੀਂ ਕੱਲ ਫਿਰ ਜਾ ਕੇ ਅਹ, ਕਮੇਟੀ ਵਿੱਚ ਜਾਣਾਗਾ, ਈਓ ਸਾਹਿਬ ਨੂੰ ਮਿਲਾਂਗਾ ਤੇ ਲਗਾਤਾਰ ਸਾਡਾ ਪ੍ਰੋਸੈਸ ਮਤਲਬ ਕਿ ਇਦਾਂ ਹੀ ਧਰਨਾ ਜਾਰੀ ਰਹਿਣਾਗਾ ਜਦ ਤੱਕ ਸਾਨੂੰ ਕੋਈ ਪੂਰਨ ਤੌਰ ਤੇ ਕੋਈ ਮਤਲਬ ਕਿ ਅਹ, ਕਿਹਾ ਨਹੀਂ ਜਾਂਦਾ, ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਅਸੀਂ ਪੂਰਨ ਤੌਰ ਤੇ ਇਦਾਂ ਹੀ ਧਰਨਾ ਲ- ਲਗਾਤਾਰ ਚਾਲੂ ਰੱਖਾਂਗੇ।
ਅੱਜ ਜਿਹੜਾ ਤਿਉਹਾਰ ਮਨਾਇਆ ਗਿਆ, ਦੇਖਦੇ ਸਲੋਗਨ ਵੀ ਤੁਹਾਡੇ ਵੱਲੋਂ ਜਿਹੜੇ ਜੀਓ ਨੂੰ ਰੱਦ ਕਰਨ ਦੇ ਲਗਾਏ ਜਾ ਰਹੇ।
ਹਾਂਜੀ ਬਿਲਕੁਲ ਸਰ, ਅਹ ਕਿਉਂਕਿ ਅਸੀਂ ਇਹ ਟਾਵਰ ਤੋਂ ਬਹੁਤ ਮਤਲਬ ਆਲੇ ਦੁਆਲੇ ਅਹ ਦੋ ਤੋਂ ਢਾਈ ਸੌ ਘਰ ਪਲੱਸ ਹੈਗਾ, ਲਵੇ ਇੱਕ ਮੰਦਿਰ ਵੀ ਪੈਂਦਾਗਾ, ਨਾਲ ਅਸੀਂ ਡੰਗਰ ਪਸ਼ੂਆਂ ਦੀ ਸੇਵਾ ਵੀ ਕਰਦੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਨੂੰ ਜੇ ਅਗਰ ਇਹ ਟਾਵਰ ਲੱਗਦਾ ਸਾਨੂੰ ਬਹੁਤ ਵੱਡੀਆਂ ਦਿੱਕਤਾਂ ਆਉਣੀਆਂ ਨੇ, ਬਿਮਾਰੀਆਂ ਦਾ ਸਾਹਮਣਾ ਕਰਨਾ ਪੈਣਾਗਾ।
ਹੁਣ ਕੀ ਮੰਗ
ਅਸੀਂ ਬਸ ਮੰਗ ਇਹੀ ਕਰਦੇ ਹਾਂ ਕਿ ਇਸ ਟਾਵਰ ਨੂੰ ਢਾਈ ਤਿੰਨ ਕਿਲੋਮੀਟਰ ਅੱਗੇ ਕਿਤੇ ਵੀ ਟ੍ਰਾਂਸਫਰ ਕੀਤਾ ਜਾਵੇ, ਉਰੋਂ ਬੰਦ ਕੀਤਾ ਜਾਵੇ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ, ਲੋਕ ਨੇ ਜਿਹੜੇ ਤਿਉਹਾਰ ਆਪਣਾ ਘਰਾਂ ਦੇ ਵਿੱਚ ਮਨਾ ਰਹੇ ਨੇ, ਲੇਕਿਨ ਤੁਹਾਡੇ ਵੱਲੋਂ ਧਰਨੇ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਤੇ ਸਾਡੇ ਜੀ ਮੁਹੱਲੇ ਦੇ ਵਿੱਚ ਜੀਓ ਦਾ ਟਾਵਰ ਲਗਾਇਆ ਜਾ ਰਿਹਾ ਹੈ, ਜਿਹਦਾ ਸਾਡੇ ਪੂਰੇ ਮੁਹੱਲੇ ਵਿੱਚੋਂ ਪੂਰਨ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਜੀ, ਕਿਉਂਕਿ ਇਹ ਬਿਲਕੁਲ ਬਿਮਾਰੀਆਂ ਦਾ ਘਰ ਹੈ ਜੀ ਤੇ ਜੋ ਵੀ ਇੱਥੇ ਪੇਸ਼ੈਂਟ ਨੇ, ਇਹਨਾਂ ਨੂੰ ਹੋਰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਸਾਰਾ ਮੁਹੱਲਾ ਇਕੱਠਾ ਹੋ ਕੇ ਇਸ ਜੀਓ ਦੇ ਕੰਪਨੀ ਦੇ ਔਰ ਟਾਵਰ ਲਗਾਉਣ ਵਾਲੇ ਦੇ ਔਰ ਟਾਵਰ ਦੇ ਵਿਰੋਧ ਦੇ ਵਿੱਚ ਅਸੀਂ ਇੱਥੇ ਲਿਓ- ਲੋਹੜੀ ਦਾ ਤਿਉਹਾਰ ਮਨਾਇਆ ਜੀ ਤੇ ਉਹਦੇ ਹੀ ਖਿਲਾਫ ਅਸੀਂ ਜੋ ਵੀ ਹੈ ਪ੍ਰੋਟੈਸਟ ਸਾਡਾ ਚਾਲੂ ਹੈ ਤੇ ਜਿੰਨਾ ਚਿਰ ਇਹ ਟਾਵਰ ਦਾ ਪ੍ਰੋਗਰਾਮ ਕੈਂਸਲ ਨਹੀਂ ਹੁੰਦਾ ਜਾਂ ਅੱਗੇ ਸ਼ਿਫਟ ਨਹੀਂ ਹੁੰਦਾ, ਓਨਾ ਚਿਰ ਸਾਡਾ ਧਰਨਾ ਇੱਥੇ ਰੈਗੂਲਰ ਚਾਲੂ ਰਹੂਗਾ।
ਮਹੱਲੇ ਵਿੱਚ ਟਾਵਰ ਲਾ ਰਹੇ ਆ ਜੀ ਜੀਓ ਦਾ, ਅਸੀਂ ਇਹਦਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਜੀ। ਅਸੀਂ ਚਾਹੁੰਦੇ ਹਾਂ ਕਿ ਸਾਡੇ ਮਹੱਲੇ 'ਚ ਨਾ ਲੱਗਿਆ ਜਾਵੇ ਜੀ ਤੇ ਇੱਥੋਂ ਪੰਜ ਸੌ ਮੀਟਰ ਦੀ ਦੂਰੀ ਤੇ ਖੇਤ ਨੇ ਜੀ, ਉੱਥੇ ਲਾ ਸਕਦੇ ਨੇ ਜੀ। ਇਤਰਾਜ਼ ਨਹੀਂ ਜੀ ਇਸ ਚੀਜ਼ ਦਾ।
ਕਿਸ ਤਰ੍ਹਾਂ ਦੇਖਦੇ ਹੋ ਵੈਸੇ, ਲੋਕ ਨੇ ਜਿਹੜੇ ਖੁਸ਼ੀਆਂ ਦਾ ਤਿਉਹਾਰ ਆਪਣੇ ਘਰਾਂ ਦੇ ਵਿੱਚ ਮਨਾ ਰਹੇ ਨੇ, ਲੇਕਿਨ ਤੁਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਇੱਕ ਜਿਹੜਾ ਪ੍ਰੋਟੈਸਟ ਦੇ ਵਿੱਚ ਮਨਾ ਰਹੇ ਹੋ?
ਨਹੀਂ, ਇਹਦੇ ਵਾਸਤੇ ਬਹੁਤ ਗਲਤ ਗੱਲ ਹੈ ਜੀ। ਇਕੱਲੇ ਬੰਦੇ ਨੇ ਸਾਡੇ ਸਾਰੇ ਮਹੱਲੇ ਨੂੰ ਕਹਿੰਦੇ ਤੰਗ ਕਰ ਰੱਖਿਆ ਜੀ। ਇਹਨੂੰ ਸੋਚਣਾ ਚਾਹੀਦਾ ਜੀ। ਪਹਿਲਾਂ ਅਸੀਂ ਇਹਦਾ ਬਹੁਤ ਸਮਰਥਨ ਕੀਤਾ ਜੀ ਤੇ ਇਹਨੂੰ ਐਮਸੀ ਬਣਾਇਆ ਜੀ ਤੇ ਹੁਣ ਇਹ ਐਮਸੀ ਬਣ ਕੇ ਉਦੋਂ ਬਾਅਦ ਵਿੱਚ ਸਾਨੂੰ ਹੀ ਤੰਗ ਕਰ ਰਿਹਾ ਜੀ।